ਜੇਕਰ ਤੁਸੀਂ ਛੜੇ ਹੋ, ਵਿਆਹ ਲਈ ਰਿਸ਼ਤੇ ਲੱਭਦੇ ਹੋ, ਤਾਂ ਇਸ ਖਬਰ ਨੂੰ ਗੌਰ ਨਾਲ ਜ਼ਰੂਰ ਦੇਖ ਲਿਓ ਤੇ ਖਾਸ ਕਰਕੇ ਵਿਆਹ ਲਈ ਵਿਦੇਸ਼ ਵਾਲੀ ਕੁੜੀ ਲੱਭਦੇ ਹੋ ਕਿ ਵਿਦੇਸ਼ ਦੀ ਕੋਈ ਕੁੜੀ ਹੋਵੇ, ਉਸ ਦੇ ਨਾਲ ਵਿਆਹ ਮੰਗਣੀ ਹੋ ਜਾਏ ਤੇ ਤੁਸੀਂ ਵੀ ਵਿਦੇਸ਼ ਚਲ ਜਾਓ, ਇਸ ਤਰੀਕੇ ਦਾ ਜੇਕਰ ਤੁਹਾਡਾ ਸੁਪਨਾ ਹੈ ਤਾਂ ਇਸ ਖਬਰ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਸ ਤਰੀਕੇ ਦੇ ਨਾਲ ਸੱਤ ਘਰ ਇੱਕ ਕੁੜੀ ਦੇ ਵੱਲੋਂ ਪੱਟੇ ਗਏ ਨੇ, ਉਸ ਪਰਿਵਾਰ ਦੇ ਵੱਲੋਂ ਪੱਟੇ ਗਏ ਨੇ, ਉਹ ਪੂਰੀ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਕਿ ਕਿਸ ਤਰੀਕੇ ਦੇ ਨਾਲ ਸ਼ਾਤਿਰ ਅੰਦਾਜ਼ ਦੇ ਵਿੱਚ ਇੱਕ ਕੁੜੀ ਅਤੇ ਇਸ ਦਾ ਪਰਿਵਾਰ ਲੋਕਾਂ ਨੂੰ, ਭੋਲੇ ਭਾਲੇ ਲੋਕ ਜਿਹੜੇ ਨੇ ਉਹਨਾਂ ਨੂੰ ਵਿਆਹ ਦਾ ਝਾਂਸਾ ਦੇ ਕੇ ਠੱਗਦੇ ਸਨ। ਤਾਂ Khanna ਤੋਂ ਪੂਰੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿੱਥੇ Canada ਦੇ ਵਿੱਚ ਕੁੜੀ ਹੁੰਦੀ ਹੈ, ਉਸ ਦਾ ਪਰਿਵਾਰ Punjab ਦੇ ਵਿੱਚ ਰਹਿੰਦਾ ਹੈ ਤੇ ਜੋ ਕੁੜੀ ਦੀ ਮਾਂ ਹੈ, ਭਰਾ ਅਤੇ ਇੱਕ ਹੋਰ ਵਿਅਕਤੀ ਹੈ, ਉਹ ਸਭ ਤੋਂ ਪਹਿਲਾਂ ਕੀ ਕਰਦੇ ਨੇ, ਅਖਬਾਰ ਦੇ ਵਿੱਚ ਇਸ਼ਤਿਹਾਰ ਦਿੰਦੇ ਨੇ ਵਰ ਦੀ ਲੋੜ ਹੈ। ਇਸ ਤਰੀਕੇ ਦੇ ਨਾਲ ਜਿਹੜੇ ਮੁੰਡੇ ਹੁੰਦੇ ਨੇ ਭੋਲੇ ਭਾਲੇ, ਉਹ ਕੰਟੈਕਟ ਕਰਦੇ ਨੇ, ਪਰਿਵਾਰ ਵਾਲੇ ਕੰਟੈਕਟ ਕਰਦੇ ਨੇ, ਫਿਰ ਚਲੋ ਵਿਆਹ ਦੀ ਗੱਲਬਾਤ ਹੋ ਜਾਂਦੀ ਹੈ। ਆਨਲਾਈਨ WhatsApp ਦੇ ਜ਼ਰੀਏ ਕੁੜੀ ਦੇ ਨਾਲ ਦੇਖਾ ਦਿਖਾਈ ਕੀਤੀ ਜਾਂਦੀ ਹੈ, ਰੋਕਾ ਵਗੈਰਾ ਹੋ ਜਾਂਦਾ ਹੈ, ਮੰਗਣੀ ਕਰਵਾ ਦਿੱਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਲੋਕਾਂ ਨੂੰ ਇਹ ਕਹਿ ਕੇ ਠੱਗਿਆ ਜਾਂਦਾ ਹੈ, ਜੋ ਮਾਂ ਹੁੰਦੀ ਹੈ, ਕਿ ਮੈਂ ਗਰੀਬ ਆ, ਮੇਰੀ ਕੁੜੀ Canada ਦੇ ਵਿੱਚ ਹੈ, ਪਰ ਉਸਦੀ ਜੋ ਫੀਸ ਵਗੈਰਾ ਜਾਣੀ ਹੈ, ਮੇਰੇ ਕੋਲ ਪੈਸੇ ਨਹੀਂ ਹੈ, ਮੇਰੇ ਕੋਲ ਵਿਆਹ ਕਰਾਉਣ ਦੇ ਲਈ ਪੈਸੇ ਨਹੀਂ ਹੈਗੇ। ਇਸ ਤਰੀਕੇ ਦੇ ਨਾਲ ਇੱਕ ਇੱਕ ਕਰਕੇ ਕਈ ਮੁੰਡਿਆਂ ਤੋਂ ਠੱਗੀ ਮਾਰੀ ਜਾਂਦੀ ਹੈ। ਕਰੀਬ ਸੱਤ ਘਰ ਜਿਹੜੇ ਨੇ ਇਸ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਠੱਗਿਆ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਵੀਹ ਪੱਚੀ ਲੱਖ ਰੁਪਇਆ ਇੱਕ ਪਰਿਵਾਰ ਤੋਂ ਮੰਗਿਆ ਜਾਂਦਾ ਹੈ। ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਇੱਕ ਕੁੜੀ ਹੈ, ਉਸ ਦੀ ਮਾਂ ਨਜ਼ਰ ਆ ਰਹੀ ਹੈ ਅਤੇ ਕਿਸ ਤਰੀਕੇ ਦੇ ਨਾਲ, ਹਾਲਾਂਕਿ ਉਹਨਾਂ ਮੁੰਡਿਆਂ ਨੂੰ ਅਸੀਂ ਬਲਰ ਜ਼ਰੂਰ ਕੀਤਾ ਹੈ ਕਿਉਂਕਿ ਨਿਜਤਾ ਦੀ ਉਹਨਾਂ ਦਾ ਧਿਆਨ ਰੱਖਦੇ ਹੋਏ, ਕਿਉਂਕਿ ਹਰ ਇੱਕ ਦੀ ਆਪਣੀ ਪਰਸਨਲ ਲਾਈਫ ਹੈ ਤੇ ਅਜਿਹੀਆਂ ਤਸਵੀਰਾਂ ਜੇਕਰ ਵਾਇਰਲ ਹੋਣ, ਉਹਨਾਂ ਨੂੰ ਮੁੰਡਿਆਂ ਨੂੰ ਦਿਖਾਇਆ ਜਾਵੇ, ਕਿਤੇ ਨਾ ਕਿਤੇ ਉਹਨਾਂ ਦਾ ਦਰਦ ਜਿਹੜਾ ਹੈ ਮੁੜ ਜਿਹੜਾ ਉਜਾਗਰ ਹੋ ਸਕਦਾ ਹੈ, ਕਿਉਂਕਿ ਇਹਨਾਂ ਕੁੜੀਆਂ ਦੇ ਵੱਲੋਂ, ਇਸ ਕੁੜੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਮੁੰਡੇ ਨੂੰ ਠੱਗਿਆ ਗਿਆ, ਇਹ ਤੁਸੀਂ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਕਿਸ ਤਰੀਕੇ ਦੇ ਨਾਲ ਹਰਪ੍ਰੀਤ ਕੁੜੀ ਹੁੰਦੀ ਹੈ, Canada ਦੇ ਵਿੱਚ ਹੁੰਦੀ ਹੈ, ਜੋ ਉਸਦੀ ਮਾਂ ਹੁੰਦੀ ਹੈ, ਉਸ ਦੇ ਵੱਲੋਂ ਇੱਕ ਪਲਾਨ ਬਣਾਇਆ ਜਾਂਦਾ ਆਪਣੇ ਪੁੱਤ ਦੇ ਨਾਲ ਮਿਲ ਕੇ ਅਤੇ ਇੱਕ ਹੋਰ ਵਿਅਕਤੀ ਹੁੰਦਾ ਹੈ ਕਿ ਅਸੀਂ ਅਖਬਾਰ ਦੇ ਵਿੱਚ ਇਸ਼ਤਿਹਾਰ ਦੇਵਾਂਗੇ, ਸਾਨੂੰ ਜੋ ਲੋਕ ਮਿਲਣ ਆਣਗੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਦੱਸਾਂਗੇ ਕਿ ਅਸੀਂ ਬਹੁਤ ਗਰੀਬ ਹੈਗੇ ਆ, ਸਾਡੇ ਕੋਲ ਵਿਆਹ ਲਈ ਪੈਸੇ ਨਹੀਂ ਹੈਗੇ, ਤੁਸੀਂ ਵਿਆਹ ਦੇ ਲਈ ਸਾਨੂੰ ਪੈਸੇ ਦਿਓ। ਇਸ ਤਰੀਕੇ ਦੇ ਨਾਲ Police ਦੇ ਕੋਲ ਇੱਕ ਸ਼ਿਕਾਇਤ ਪਹੁੰਚਦੀ ਹੈ, ਇੱਕ ਮੁੰਡੇ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਹਾਲਾਂਕਿ ਉਸ ਮੁੰਡੇ ਦਾ ਨਾਮ ਪਤਾ ਕੀ ਹੈ ਉਹ ਅਸੀਂ ਨਹੀਂ ਦੱਸ ਸਕਦੇ। ਇਸ ਤੋਂ ਇਲਾਵਾ ਜਿਸ ਤੋਂ ਦੱਸਿਆ ਜਾ ਰਿਹਾ ਕਿ ਇਹ ਜੋ ਪਰਿਵਾਰ ਹੁੰਦਾ ਹੈ, ਇਹਨਾਂ ਦੇ ਵੱਲੋਂ ਇੱਕ ਹੋਰ ਮੁੰਡੇ ਦੇ ਨਾਲ ਇਸੇ ਤਰੀਕੇ ਦੇ ਨਾਲ ਮੰਗਣੀ ਕੀਤੀ ਜਾ ਰਹੀ ਹੁੰਦੀ ਹੈ, ਜਿੱਥੇ Police ਪਹੁੰਚ ਜਾਂਦੀ ਹੈ, ਉਸ ਮੰਗਣੀ ਨੂੰ ਰੋਕਦੀ ਹੈ ਅਤੇ ਨਾਲ ਦੀ ਨਾਲ ਇਸ ਪੂਰੇ ਕਾਂਡ ਦਾ ਪਰਦਾ ਫਾਸ਼ ਕੀਤਾ ਜਾਂਦਾ ਹੈ। F I R the copy ਵੀ, ਤਸਵੀਰ ਜਿਹੜੀ ਹੈ ਉਹ ਵੀ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਪਰਿਵਾਰ ਦੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਂਦੇ ਆ। ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ Police ਦੀ ਗ੍ਰਿਫਤ ਦੇ ਵਿੱਚ ਇਹ ਉਹ ਮਾਂ ਹੈ ਅਤੇ ਸਭ ਤੋਂ ਪਹਿਲਾਂ ਐਫ ਆਈ ਆਰ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ। ਇੱਕ ਪਾਸੇ ਐਫ ਆਈ ਆਰ ਨਜ਼ਰ ਆ ਰਹੀ ਹੈ, ਇਹ ਕੁੜੀ ਹੈ ਜਿਸ ਦੇ ਵੱਲੋਂ Canada ਦੇ ਵਿੱਚ ਬੈਠੀ ਹੋਈ ਹੈ, ਜਿਸ ਦੇ ਵੱਲੋਂ ਪੰਜਾਬੀ ਮੁੰਡੇ ਜਿਹੜੇ ਨੇ ਉਹਨਾਂ ਨੂੰ ਠੱਗਿਆ ਜਾ ਰਿਹਾ ਸੀਗਾ। ਇਹ ਝਾਂਸਾ ਦੇ ਕੇ ਕਿ ਤੁਹਾਨੂੰ Canada ਬੁਲਾ ਲਿਆ ਜਾਵੇਗਾ, ਮੇਰੇ ਨਾਲ ਰਹੋਗੇ। ਇਹ ਕੁਝ ਮੁੰਡਿਆਂ ਦੀਆਂ ਤਸਵੀਰਾਂ ਨੇ ਜਿਨ੍ਹਾਂ ਦੇ ਨਾਲ ਰੋਕਾ ਕੀਤਾ ਜਾਂਦਾ ਸੀ, ਮੰਗਣੀ ਕੀਤੀ ਜਾਂਦੀ ਸੀ। ਇੱਦਾਂ ਦੇ ਸੱਤ ਲੋਕ ਨੇ ਤੇ ਕਰੋੜਾਂ ਦੀ ਠੱਗੀ ਜਿਹੜੀ ਆ ਇਸ ਪਰਿਵਾਰ ਦੇ ਵੱਲੋਂ ਮਾਰੀ ਗਈ ਆ। ਬੜੀ ਹੀ ਸ਼ਾਤਿਰ ਤਰੀਕੇ ਦੇ ਨਾਲ ਮਾਂ ਦੇ ਵੱਲੋਂ, ਉਸਦੇ ਪੁੱਤ ਦੇ ਵੱਲੋਂ, ਇਸ ਕੁੜੀ ਦੇ ਵੱਲੋਂ ਜੋ Canada ਦੇ ਵਿੱਚ ਹੈ ਅਤੇ ਇੱਕ ਹੋਰ ਵਿਅਕਤੀ ਹੈ ਜਿਸ ਦੇ ਵੱਲੋਂ ਇਹ ਪੂਰਾ ਮਾਸਟਰ ਪਲਾਨ ਜਿਹੜਾ ਹੈ ਤਿਆਰ ਕੀਤਾ ਜਾਂਦਾ ਹੈ। ਨੌਜਵਾਨਾਂ ਨੂੰ Canada ਦਾ ਝਾਂਸਾ ਦੇ ਕੇ ਇਸ ਤਰੀਕੇ ਦੇ ਨਾਲ ਇਹ ਪੂਰਾ ਪਰਿਵਾਰ ਜਿਹੜਾ ਹੈ ਠੱਗੀ ਕਰਦਾ ਹੁੰਦਾ ਸੀ। ਕਰੀਬ ਸੱਤ ਪਰਿਵਾਰ ਨੇ ਤੇ ਕਰੋੜਾਂ ਰੁਪਏ ਹੁਣ ਤੱਕ ਇਹ ਡਕਾਰ ਚੁੱਕੇ ਨੇ। Police ਜਾਂਚ ਦੇ ਵਿੱਚ ਇਹ ਪੂਰਾ ਭੇਤ ਖੁੱਲਿਆ। ਨਾਲ ਦੀ ਨਾਲ ਇਸ ਤਰੀਕੇ ਦੇ ਨਾਲ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ ਇਹ ਸਾਵਧਾਨ ਕਰਨ ਵਾਲੀ ਵੀ ਖਬਰ ਹੈ ਕਿ ਕਿਤੇ ਤੁਸੀਂ ਅਜਿਹੇ ਲੋਕਾਂ ਦੇ ਝਾਂਸੇ ਦੇ ਵਿੱਚ ਨਾ ਆ ਜਿਓ। ਜੇਕਰ ਤੁਹਾਡੇ Canada ਜਾਣ ਦੇ ਜਾਂ ਕਿਸੇ ਹੋਰ ਕੰਟਰੀ ਜਾਣ ਦਾ ਸੁਪਨਾ ਹੈ, ਤੁਸੀਂ ਸੋਚਦੇ ਹੋ ਕਿ ਅਸੀਂ ਵਿਆਹ ਕਰਾ ਕੇ ਲਾੜੀ ਦੇ ਨਾਲ ਤੁਰ ਜਾਵਾਂਗੇ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਕਿ ਇਸ ਤਰੀਕੇ ਦੇ ਵੀ ਲੋਕ ਨੇ ਜੋ ਵਿਆਹ ਦੇ ਨਾਮ ਦੇ ਉੱਤੇ ਫਰਾਡ ਕਰ ਰਹੇ ਨੇ। ਕਿਉਂਕਿ ਇਸ ਤੋਂ ਪਹਿਲਾਂ ਬਰਨਾਲਾ ਦੇ ਵਿੱਚ ਵੀ ਇੱਕ ਖਬਰ ਕੁਝ ਦਿਨ ਪਹਿਲਾਂ ਸਾਹਮਣੇ ਆਈ ਸੀ, ਜਿੱਥੇ ਇੱਕ ਕੁੜੀ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਵਿਆਹ ਕਰਵਾਇਆ ਜਾਂਦਾ ਸੀ ਮੁੰਡਿਆਂ ਦੇ ਨਾਲ। ਬਾਅਦ ਦੇ ਵਿੱਚ ਜੋ ਉਸਦਾ ਪਤੀ ਹੁੰਦਾ ਸੀ ਉਹ ਭਰਾ ਬਣ ਕੇ ਲੋਕਾਂ ਦੇ ਨਾਲ ਮਿਲਦਾ ਹੁੰਦਾ ਸੀ ਕਿ ਇਹ ਮੇਰੀ ਭੈਣ ਆ, ਅਸੀਂ ਬਹੁਤ ਗਰੀਬ ਆ, ਸਾਡੀ ਭੈਣ ਦੇ ਨਾਲ ਵਿਆਹ ਕਰਾ ਲਓ। ਇਸ ਤਰੀਕੇ ਦੇ ਨਾਲ ਵਿਆਹ ਹੁੰਦਾ ਸੀ ਤੇ ਵਿਆਹ ਦੇ ਕੁਝ ਦਿਨਾਂ ਬਾਅਦ ਹੀ ਸਾਰੇ ਪੈਸੇ ਗਹਿਣੇ ਗੁਣੇ ਲੈ ਕੇ ਉਹ ਕੁੜੀ ਰਫੂ ਚੱਕਰ ਹੋ ਜਾਂਦੀ ਸੀ। ਤੇ ਹੁਣ ਇੱਕ ਹੋਰ ਮਾਮਲਾ ਅਜਿਹਾ ਹੀ ਸਾਹਮਣੇ ਆਇਆ ਹੈ, ਜਿੱਥੇ ਜੋ ਪੂਰਾ ਪਰਿਵਾਰ ਹੈ, ਕੁੜੀ Canada ਦੇ ਵਿੱਚ ਬੈਠੀ ਹੋਈ ਸੀ ਅਤੇ ਉਸਦਾ ਪਰਿਵਾਰ Punjab ਦੇ ਵਿੱਚ ਬੈਠ ਕੇ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਕਰਦਾ ਸੀ। ਇਸ ਤਰੀਕੇ ਦੇ ਨਾਲ ਟਾਰਗੇਟ ਕੀਤਾ ਜਾਂਦਾ ਸੀ, Canada ਦਾ ਝਾਂਸਾ ਦਿੱਤਾ ਜਾਂਦਾ ਸੀ ਤੇ ਉਹਨਾਂ ਦੇ ਕੋਲੋਂ ਲੱਖਾਂ ਰੁਪਏ ਜਿਹੜੇ ਨੇ ਉਹ ਠੱਗੇ ਜਾਂਦੇ ਸੀ। ਤਾਂ Police ਦਾ ਇਸ ਮਾਮਲੇ ਦੇ ਵਿੱਚ ਕੀ ਬਿਆਨ ਹੈ ਉਹ ਵੀ ਸੁਣਾਵਾਂਗੇ। ਕਿਸ ਤਰੀਕੇ ਦੇ ਨਾਲ ਇਸ ਪੂਰੇ ਗਿਰੋਹ ਦਾ ਪਰਦਾਫਾਸ਼ ਹੋਇਆ, ਪਹਿਲਾਂ ਉਹ ਸੁਣ ਲੈਂਦੇ ਹਾਂ।
ਇਤਲਾਹ ਮਿਲੀ ਕਿ ਜਗਰਾਉਂ ਸਾਈਡ ਦਾ ਗਰੋਹ ਗਰੋਹ ਹੈ, ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ, ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਸ਼- ਅ, ਅਸ਼ੋਕ ਕੁਮਾਰ ਜੀ, ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ, ਉਹਦਾ ਮਿਲੀ ਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ ਆ। ਪੈਸੇ ਹੜੱਪਦੇ ਆ ਕਿਵੇਂ? ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਆ, ਫੋਨ ਤੇ ਹੀ ਉਹਦਾ ਵੀਡੀਓ ਕਾਲ ਨਾਲ ਉਹਦਾ ਅ, ਕ- ਉਹ ਕਰਵਾ ਦਿੰਦੇ ਆ ਰੋਕਾ ਰੋਕਾ ਜਿਵੇਂ ਉਹ ਸਿਸਟਮ ਹੈ, ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ। ਦੇਖੋ, ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਸਾਹਮਣੇ ਆਏ ਨੇ, ਪਰ ਅ, ਕਾਫੀ ਜ਼ਿਆਦਾ ਇਹਦੀ ਪੁੱਛਗਿੱਛ ਕ- ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀਆਂ ਮਾਰੀ ਹੋਈ। ਇਹਦੇ ਵਿੱਚ ਸੁਖਦਰਸ਼ਨ ਕੌਰ ਹੈ ਜੀ, ਪਤਨੀ ਲੇਟ ਕੁਲਵੰਤ ਸਿੰਘ, ਵਾਸੀ ਗਾਂਧੀ ਨਗਰ ਰਾਏਕੋਟ, ਇੱਕ ਮਨਪ੍ਰੀਤ ਸਿੰਘ ਹੈ ਜੀ, ਇੱਕ ਅਸ਼ੋਕ ਕੁਮਾਰ ਹੈ ਪੁੱਤਰ ਇੰਦਰਜੀਤ ਸਿੰਘ ਛਪਾਰ ਦਾ, ਤੇ ਜਿਹੜੀ ਹਰਪ੍ਰੀਤ ਕੌਰ ਹੈ ਇਹ ਆਲਰੇਡੀ ਬਾਹਰ ਹੈ, ਜਿਹੜੀ ਮੇਨ ਇਹਦੇ ਵਿੱਚ ਅ, ਮੋਰ ਉਹ ਹੈ।
ਤਾਂ ਸੁਦਰਸ਼ਨ ਕੌਰ ਹੈ, ਜਿਸ ਦੇ ਵੱਲੋਂ ਆਪਣੀ ਚੌਵੀ ਸਾਲ ਦੀ ਧੀ ਜਿਹੜੀ ਆ ਉਸ ਦੀਆਂ ਤਸਵੀਰਾਂ ਤੇ ਵੀਡੀਓ ਦੀ ਵਰਤੋਂ ਕਰਕੇ ਵਿਆਹ ਕਰਵਾ ਕੇ ਨੌਜਵਾਨਾਂ ਨੂੰ ਵਿਦੇਸ਼ ਦੇ ਝਾਂਸੇ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਅਸੀਂ ਤੁਹਾਡਾ ਵਿਆਹ ਕਰਾਵਾਂਗੇ, ਵਿਆਹ ਕਰਾ ਕੇ ਤੁਹਾਨੂੰ ਬਾਹਰ ਭੇਜਾਂਗੇ। ਇਸ ਤਰੀਕੇ ਦੇ ਨਾਲ ਪੂਰਾ ਪਲਾਨ ਜਿਹੜਾ ਹੈ ਰੈਡੀ ਕੀਤਾ ਜਾਂਦਾ ਸੀ। ਹਰਪ੍ਰੀਤ ਸਟੂਡੈਂਟ ਵੀਜ਼ਾ ਤੇ Canada 'ਚ ਸੀ ਅਤੇ ਉੱਥੇ ਮੌਜੂਦ ਸਮੇਂ ਦੇ ਵਿੱਚ ਇਸ ਵੇਲੇ ਵਰਕ ਪਰਮਿਟ ਤੇ ਰਹਿ ਰਹੀ ਸੀ ਤੇ ਇਸੇ ਦਰਮਿਆਨ Police ਦੇ ਵੱਲੋਂ ਇਹਨਾਂ ਗਿਰੋਹ ਦਾ ਪਰਦਾਫਾਸ਼ ਕੀਤਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਸੱਤ ਲੋਕਾਂ ਨੂੰ ਠੱਗਿਆ ਜਾਂਦਾ ਹੈ। ਸੱਤ ਮੁੰਡਿਆਂ ਦੀ ਜ਼ਿੰਦਗੀ ਜਿਹੜੀ ਹੈ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਤੇ ਪੈਸੇ ਹੜੱਪੇ ਜਾਂਦੇ ਨੇ। ਹਾਲਾਂਕਿ ਕੁਝ ਪਰਿਵਾਰਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ, ਕੁਝ ਪਰਿਵਾਰਾਂ ਦੇ ਵੱਲੋਂ ਸ਼ਿਕਾਇਤ ਦਰਜ ਜਿਹੜੀ ਆ ਨਹੀਂ ਕਰਵਾਈ ਗਈ ਹੈ। ਤਾਂ ਸੁਦਰਸ਼ਨ ਅਖਬਾਰਾਂ ਦੇ ਵਿੱਚ ਜੋ ਕੁੜੀ ਦੀ ਮਾਂ ਹੈ ਵਰ ਦੀ ਲੋੜ ਇਸ਼ਤਿਹਾਰ ਦਿੰਦੀ ਸੀ, ਜਿਸ ਤੋਂ ਬਾਅਦ ਜਿਹੜੇ ਲੋਕ ਹੁੰਦੇ ਸੀ, ਜਿਹੜੇ ਮੁੰਡੇ ਵਿਆਹ ਕਰਵਾਉਣਾ ਚਾਹੁੰਦੇ ਸੀ, ਜਿਹੜੇ ਪਰਿਵਾਰ ਆਪਣੇ ਪੁੱਤ ਦਾ ਵਿਆਹ ਕਰਵਾਉਣਾ ਚਾਹੁੰਦੇ ਸੀ, ਉਹ ਇਹਨਾਂ ਦੇ ਨਾਲ ਮਿਲਦੇ ਸੀ। ਹਰ ਇੱਕ ਪਰਿਵਾਰ ਦੇ ਕੋਲੋਂ ਵੀਹ ਵੀਹ ਲੱਖ ਰੁਪਏ ਦੀ ਮੰਗ ਕਰਦੀ ਸੀ। ਫਿਰ ਉਸ ਤੋਂ ਬਾਅਦ ਪੰਦਰਾਂ ਤੋਂ ਅਠਾਰਾਂ ਦੇ ਵਿੱਚ ਇਹ ਰਿਸ਼ਤਾ ਜਿਹੜਾ ਤੈਅ ਕਰ ਲੈਂਦੇ ਸੀ ਕਿ ਸਾਡੇ ਵਿਆਹ ਦੇ ਵਿੱਚ ਇੰਨੇ ਖਰਚੇ ਹੋਣਗੇ, ਤੁਸੀਂ ਇਹ ਕਰ ਦਿਓ, ਤੁਸੀਂ ਉਹ ਕਰ ਦਿਓ, ਤੁਹਾਨੂੰ ਅਸੀਂ Canada ਭੇਜਾਂਗੇ। ਇਸ ਤਰੀਕੇ ਦੇ ਨਾਲ ਪੂਰਾ ਪਲਾਨ ਤਿਆਰ ਕੀਤਾ ਜਾਂਦਾ ਸੀ, ਪੈਸੇ ਹੜੱਪੇ ਜਾਂਦੇ ਸੀ, ਜਿਸ ਤੋਂ ਬਾਅਦ ਇਹ ਪੂਰਾ ਪਰਿਵਾਰ ਜਿਹੜਾ ਹੁੰਦਾ ਸੀ ਇਹ ਗਾਇਬ ਹੋ ਜਾਂਦਾ ਸੀ। ਬਾਅਦ ਦੇ ਵਿੱਚ ਨਵਾਂ ਸ਼ਿਕਾਰ ਲੱਭਦੇ ਸੀ। ਇੱਦਾਂ ਇੱਕ ਇੱਕ ਕਰਕੇ ਇਹਨਾਂ ਦੇ ਵੱਲੋਂ ਸੱਤ ਲੋਕਾਂ ਨੂੰ ਠੱਗਿਆ ਜਾਂਦਾ ਹੈ। ਕੁਝ ਨੌਜਵਾਨਾਂ ਦੇ ਵੱਲੋਂ ਤਾਂ ਆਪਣੀ ਜ਼ਮੀਨ, ਪਸ਼ੂ ਵੇਚ ਦਿੱਤੇ ਜਾਂਦੇ ਸੀ, ਕਰਜ਼ਾ ਚੁੱਕਿਆ ਜਾਂਦਾ ਸੀ। ਇਸ ਔਰਤ ਤੇ ਵਿਸ਼ਵਾਸ ਕੀਤਾ ਜਾਂਦਾ ਸੀਗਾ ਕਿ ਇਸ ਔਰਤ ਦੇ ਵੱਲੋਂ ਜੋ ਕਿਹਾ ਜਾ ਰਿਹਾ ਕਿ ਇਸ ਦੀ ਕੁੜੀ Canada ਦੇ ਵਿੱਚ ਹੈ, ਗਰੀਬ ਪਰਿਵਾਰ ਹੈ, ਕੀ ਪਤਾ ਇਹਨਾਂ ਨੂੰ ਸੱਚੀ ਮਦਦ ਦੀ ਲੋੜ ਹੋਵੇ, ਪਰ ਉਹਨਾਂ ਵਿਸ਼ਵਾਸ ਦਾ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਵਿਸ਼ਵਾਸਘਾਤ ਕੀਤਾ ਉਹਨਾਂ ਲੋਕਾਂ ਦੇ ਨਾਲ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਵੇਂ ਪਹਿਲਾਂ ਤਾਂ ਮੰਗਣੀ ਕਰਾਈ ਜਾਂਦੀ ਹੈ, ਹੋਟਲ ਬੁੱਕ ਕਰਾਇਆ ਜਾਂਦਾ ਹੈ ਪੂਰਾ ਧੂਮਧਾਮ ਦੇ ਨਾਲ। ਕਿਸੇ ਨੂੰ ਕੋਈ ਸ਼ੱਕ ਨਹੀਂ ਹੁੰਦਾ ਕਿ ਇਹ ਜੋ ਕੁੜੀ ਹੈ, ਜੋ ਮਹਿਲਾ ਹੈ, ਇਹ ਪੂਰਾ ਪਲਾਨ ਤਿਆਰ ਕਰ ਰਹੀਆਂ ਨੇ ਲੋਕਾਂ ਨੂੰ ਠੱਗਣ ਦਾ। ਪਰ ਬਾਅਦ ਦੇ ਵਿੱਚ ਜਦੋਂ ਇਸ ਹਕੀਕਤ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਪਰਿਵਾਰਾਂ ਦੇ ਮਨਾਂ ਤੇ ਕੀ ਬੀਤੀ ਹੋਏਗੀ, ਤੁਸੀਂ ਸਾਫ਼ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਹ Khanna ਦੀਆਂ ਤਸਵੀਰਾਂ ਨੇ, Khanna ਦੇ ਵਿੱਚ ਇਹ ਪੂਰਾ ਘਟਨਾ ਵਾਪਰੀ ਹੈ, ਜਿੱਥੇ ਇਸ ਕੁੜੀ ਅਤੇ ਉਸਦੇ ਪਰਿਵਾਰ ਦੇ ਵੱਲੋਂ ਸੱਤ ਲੋਕਾਂ ਨੂੰ ਠੱਗਿਆ ਗਿਆ ਹੈ।
ਇਤਲਾਹ ਮਿਲੀ ਕਿ ਜਗਰਾਉਂ ਸਾਈਡ ਦਾ ਗਰੋਹ ਗਰੋਹ ਹੈ, ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ, ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਸ਼- ਅ, ਅਸ਼ੋਕ ਕੁਮਾਰ ਜੀ, ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ, ਉਹਦਾ ਮਿਲੀਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ ਆ। ਪੈਸੇ ਹੜੱਪਦੇ ਆ ਕਿਵੇਂ? ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਆ, ਫੋਨ ਤੇ ਹੀ ਉਹਦਾ ਵੀਡੀਓ ਕਾਲ ਨਾਲ ਉਹਦਾ ਅ, ਕ- ਉਹ ਕਰਵਾ ਦਿੰਦੇ ਆ ਰੋਕਾ ਰੋਕਾ ਜਿਵੇਂ ਦੂਸਰੇ ਸਮੇਂ, ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ। ਦੇਖੋ, ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਸਾਹਮਣੇ ਆਏ ਨੇ, ਪਰ ਅ, ਕਾਫੀ ਜ਼ਿਆਦਾ ਇਹਦੀ ਪੁੱਛਗਿੱਛ 'ਚ ਕ- ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀਆਂ ਮਾਰੀਆਂ ਹੋਈਆਂ। ਇਹਦੇ ਵਿੱਚ ਸੁਖਦਰਸ਼ਨ ਕੌਰ ਹੈ ਜੀ, ਪਤਨੀ ਲੇਟ ਕੁਲਵੰਤ ਸਿੰਘ, ਵਾਸੀ ਗਾਂਧੀ ਨਗਰ ਰਾਏਕੋਟ, ਇੱਕ ਮਨਪ੍ਰੀਤ ਸਿੰਘ ਹੈ ਜੀ, ਇੱਕ ਅਸ਼ੋਕ ਕੁਮਾਰ ਹੈ, ਪੁੱਤਰ ਇੰਦਰਜੀਤ ਸਿੰਘ ਛਪਾਰ ਦਾ, ਤੇ ਜਿਹੜੀ ਹਰਪ੍ਰੀਤ ਕੌਰ ਹੈ ਇਹ ਆਲਰੇਡੀ ਬਾਹਰ ਹੈ, ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ।